ਸਾਨੂੰ ਉਦੋਂ ਹੀ ਦੇਖਣਾ ਚਾਹੀਦਾ ਸੀ ਕਿ ਬੱਤੀ ਉਮੀਦਵਾਰ ਇਹਨਾਂ ਦੇ, ਅਕਾਲੀਆਂ ਦੇ, ਕਾਂਗਰਸੀਆਂ ਦੇ ਕੱਢੇ ਵੱਡੇ, ਉਹ ਇਹਨਾਂ ਦੇ ਉਮੀਦਵਾਰ। ਤੇ ਇਹ ਕੈਸੀ ਆਮ ਆਦਮੀ ਪਾਰਟੀ ਹੈ ਬਈ ਕਿ ਜਦੋਂ ਪਿਛਲੀਆਂ ਚੋਣਾਂ ਹੋਈਆਂ, ਸਭ ਤੋਂ ਵੱਧ ਕਰੋੜਾਂਪਤੀ ਅਮੀਰ ਉਮੀਦਵਾਰ ਕੁਲਵੰਤ ਸਿੰਘ ਆ, ਜਿਹੜਾ ਪਰ ਪ੍ਰਾਪਰਟੀ ਦਾ ਕੰਮ ਕਰਦਾ ਮੋਹਾਲੀ ਦੇ ਵਿੱਚ, ਐਮਐਲਏ ਆ ਹੁਣ, ਉਹ ਇਹਨਾਂ ਦਾ ਉਮੀਦਵਾਰ ਸੀ। ਦੋ ਸੌ ਉਨੱਤੀ ਕਰੋੜ ਦੀ ਪ੍ਰਾਪਰਟੀ ਸੀ ਉਹਦੇ ਕੋਲ। ਤਾਂ ਇਸ ਕਰਕੇ ਨਾਵਾਂ ਦੇ ਵਿੱਚ, ਰੰਗਾਂ ਦੇ ਵਿੱਚ ਨਹੀਂ ਉਲਝਣਾ ਚਾਹੀਦਾ। ਸਾਨੂੰ ਆਪਣੇ ਜਿਹੜੇ ਵਿਚਾਰ ਨੇ ਉਹ ਠੀਕ ਕਰਨੇ ਚਾਹੀਦੇ ਨੇ, ਦਰੁਸਤ ਕਰਨੇ ਚਾਹੀਦੇ ਸੀ ਨੇ, ਤਾਂ ਕੋਈ ਸ਼ਹੀਦਾਂ ਨੂੰ ਸ਼ਰਧਾਂਜਲੀ ਆ ਜਿਹੜੀ ਉਹ ਦਿੱਤੀ ਜਾ ਸਕਦੀ ਆ। ਤੇ ਵਿਚਾਰ ਕਿਹੋ ਜਿਹੇ ਹੋਣ? ਸਾਨੂੰ ਲੱਗਦਾ ਕਿ ਵਿਚਾਰ ਉਹ ਹੋਣ ਜਿਹੜਾ ਭਗਤ ਸਿੰਘ ਨੇ ਕਿਹਾ ਸੀ ਕਿ ਜੇ ਸੱਤਾ ਉਹੀ ਰਹਿੰਦੀ ਆ, ਪ੍ਰਬੰਧ ਉਹੀ ਰਹਿੰਦਾ, ਤਾਂ ਫਿਰ ਚਾਹੇ ਗੋਰੇ ਸਾਹਿਬ ਚਲੇ ਜਾਣ, ਭੂਰੇ ਸਾਹਿਬ ਆ ਜਾਣ, ਲੋਕਾਂ ਦੀ ਲੁੱਟ ਉਵੇਂ ਰਹੂਗੀ। ਤਾਂ ਸਾਨੂੰ ਲੱਗਦਾ ਘੱਟੋ ਘੱਟ ਇਹ ਵਿਚਾਰ ਤਾਂ ਹੋਣਾ ਚਾਹੀਦਾ ਨਾ ਕਿ ਜਿਸ ਪ੍ਰਬੰਧ ਦੇ ਵਿੱਚ ਲੋਕਾਂ ਹੱਥੋਂ ਲੋਕਾਂ ਦੀ ਲੁੱਟ, ਦੇਸ਼ ਹੱਥੋਂ ਦੇਸ਼ ਦੀ ਲੁੱਟ, ਕੌਮ ਹੱਥੋਂ ਕੌਮ ਦੀ ਲੁੱਟ, ਜੋ ਭਗਤ ਸਿੰਘ ਨੇ ਕਿਹਾ ਸੀ, ਜੇ ਉਸ ਪ੍ਰਬੰਧ ਦੇ ਵਿੱਚ ਇਹ ਸਾਰੀ ਲੁੱਟ ਬਰਕਰਾਰ ਆ, ਤਾਂ ਫਿਰ ਉਸ ਪ੍ਰਬੰਧ ਖਿਲਾਫ ਸਾਨੂੰ ਲੜਨਾ ਚਾਹੀਦਾ। ਇਹ ਨਹੀਂ ਦੇਖਣਾ ਚਾਹੀਦਾ ਕਿ ਪ੍ਰਬੰਧ ਦਾ ਚੌਕੀਦਾਰ ਪਹਿਲਾਂ ਮੋਦੀ ਸੀ ਜਾਂ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਭਗਵੰਤ ਮਾਨ ਆ ਗਿਆ, ਪਹਿਲਾਂ ਬਾਦਲ ਸੀ ਜਾਂ ਕਾਂਗਰਸੀ ਸੀ। ਚੌਕੀਦਾਰ ਬਦਲਦੇ ਨੇ, ਪ੍ਰਬੰਧ ਉਹੀ ਆ ਜੋ ਬਾਬੇ ਨਾਨਕ ਨੇ ਕਿਹਾ ਸੀ। ਬਾਬੇ ਨਾਨਕ ਨੇ, ਯਾਦ ਕਰੋ ਨਾ, ਉਹਨਾਂ ਨੇ ਵੀ ਤਾਂ ਨਿਖੇੜਾ ਵਿਚਾਰਾਂ ਦੇ ਆਧਾਰ ਤੇ ਕੀਤਾ ਸੀ। ਉਹਨਾਂ ਨੇ ਵਿਚਾਰਾਂ ਦੇ ਆਧਾਰ ਤੇ ਨਿਖੇੜਾ ਕੀਤਾ ਕਿ ਜਿਹੜਾ ਭਾਈ ਲਾਲੋ ਆ ਤੇ ਮਲਕ ਭਾਗੋ ਆ, ਉਹਨਾਂ ਦੇ ਵਿੱਚੋਂ ਉਹਨਾਂ ਨੇ ਭਾਈ ਲਾਲੋ ਵਾਲੇ ਪਾਸੇ ਖੜਨ ਦਾ ਫੈਸਲਾ ਕੀਤਾ। ਕਾਰਨ ਇਹ ਕਿ ਮਲਕ ਭਾਗੋ ਲੁੱਟ ਦਾ ਜਿਹੜਾ ਉਸ ਸਮੇਂ ਚਿੰਨ੍ਹ ਸੀ, ਭਾਈ ਲਾਲੋ ਲੁੱਟਿਆ ਜਾਣ ਵਾਲਿਆਂ ਦਾ ਚਿੰਨ੍ਹ ਸੀ। ਇਸ ਕਰਕੇ ਸਾਨੂੰ ਆਪਣੀ ਸੋਚ ਵਿਚਾਰ, ਕਿਉਂਕਿ ਅਸੀਂ ਸਾਰੇ ਲੁੱਟੇ ਜਾਣ ਵਾਲੇ ਆ, ਚਾਹੇ ਮੁਲਾਜ਼ਮਾਂ ਦੇ ਵਿੱਚੋਂ ਤੁਸੀਂ ਹੋਗੇ ਜਾਂ ਜਿਨ੍ਹਾਂ ਦੇ ਉੱਪਰ ਜਿਹੜੀ ਪੈਨਸ਼ਨ ਆ ਉਹ ਖੋਹੀ ਗਈ ਆ ਦੋ ਹਜ਼ਾਰ ਚਾਰ ਤੋਂ ਬਾਅਦ, ਜਾਂ ਰੈਗੂਲਰ ਮੁਲਾਜ਼ਮ ਵੀ ਜਿਹੜੇ ਖੜੇ ਨੇ, ਜਿਨ੍ਹਾਂ ਦਾ ਡੀਏ ਆ ਜਿਹੜਾ ਉਹ ਗਿਆਰਾਂ ਪਰਸੈਂਟ ਘੱਟ ਆ, ਜਿਨ੍ਹਾਂ ਦੇ ਉੱਪਰ ਪੇਂਡੂ ਭੱਤਾ, ਬਾਰਡਰ ਏਰੀਆ ਭੱਤਾ, ਉਹ ਸਾਰੇ ਨੇ ਜਿਹੜੇ ਉਹਨਾਂ ਤੋਂ ਖੋਹ ਲਏ ਗਏ ਨੇ। ਤੇ ਸਾਂਝ ਸਾਡੀ ਹੋਣੀ ਚਾਹੀਦੀ ਆ ਜਿਨ੍ਹਾਂ ਦੇ ਉੱਪਰ ਲਗਾਤਾਰ ਹਮਲਾ ਹੋ ਰਿਹਾ ਉਹਨਾਂ ਦੇ ਨਾਲ। ਤੁਸੀਂ ਦੇਖੋ ਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਦਿੱਲੀ ਦੇ ਵਿੱਚੋਂ ਇਹ ਹਾਰ ਕੇ ਆਏ ਨੇ, ਹਾਰ ਕੇ ਆਏ, ਬੰਦਾ ਬੰਦਾ ਹਾਰਨ ਤੋਂ ਬਾਅਦ ਕਈ ਵਾਰੀ ਨਾ ਬੁਖਲਾਹਟ ਚ ਆ ਜਾਂਦਾ, ਕਮਲਾ ਹੋ ਜਾਂਦਾ। ਤਾਂ ਸਾਨੂੰ ਲੱਗਦਾ ਵੀ ਇਹ ਹਾਰ ਆ ਨਾ ਜਿਹੜੀ, ਉਹ ਸਾਈਡ ਇਫੈਕਟ ਕਰ ਗਈ, ਜਿਵੇਂ ਦਵਾਈ ਕਈ ਵਾਰੀ ਰਿਐਕਸ਼ਨ ਕਰ ਜਾਂਦੀ ਆ, ਉਹ ਦਵਾਈ ਰਿਐਕਸ਼ਨ ਕਰ ਗਈ ਇਹਨਾਂ ਨੂੰ।
ਤੇ ਦੇਖੋ ਕਿ ਕਿਸ ਤਰ੍ਹਾਂ ਦੀ ਕੇਂਦਰੀਕ੍ਰਿਤ ਪਾਰਟੀ ਆ ਆਮ ਆਦਮੀ ਪਾਰਟੀ, ਕਿ ਜਦੋਂ ਹਾਰ ਗਏ, ਕਿਸੇ ਐਮਐਲਏ ਨੂੰ, ਪੰਜਾਬ ਵਾਲੇ ਨੂੰ ਨਾ ਦਿੱਲੀ ਵਾਲੇ ਨੂੰ ਜਵਾਬ ਨਹੀਂ ਸੁੱਝ ਰਿਹਾ ਸੀ ਕਿ ਅਸੀਂ ਜਵਾਬ ਕੀ ਦੇਣਾ ਕਿ ਕਿਉਂ ਹਾਰ ਗਏ। ਹੋਇਆ ਕੀ, ਉਸ ਤੋਂ ਬਾਅਦ ਦਿੱਲੀ ਬੁਲਾਏ ਕੇਜਰੀਵਾਲ ਨੇ, ਇਹਨਾਂ ਨੂੰ ਦੱਸਿਆ ਵੀ ਆਪਾਂ ਨੇ ਬਾਹਰ ਜਾ ਕੇ ਆਹ ਆਹ ਸਾਰਾ ਕੁਝ ਦੱਸਣਾ। ਉਸ ਤੋਂ ਬਾਅਦ ਚਾਰ ਦਿਨ ਬਾਅਦ ਭਗਵੰਤ ਮਾਨ ਨੇ ਪ੍ਰੈਸ ਕਾਨਫਰੰਸ ਕੀਤੀ, ਬਾਕੀਆਂ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਬੋਲਿਆ ਵੀ ਲਓ ਵੀ ਨਹੀਂ ਜੀ, ਅਸੀਂ ਹਾਰੇ ਨਹੀਂ, ਆਹ ਹੋ ਗਿਆ, ਉਹ ਹੋ ਗਿਆ। ਤੇ ਤੁਹਾਡੇ ਸਾਹਮਣੇ ਆ ਕਿ ਸਾਨੂੰ ਲੱਗਦਾ ਕਿ ਉਸ ਮੀਟਿੰਗ ਦੇ ਵਿੱਚ ਕੇਜਰੀਵਾਲ ਨੇ ਇਹਨਾਂ ਨੂੰ ਇਸ਼ਾਰਾ ਇਹ ਕੀਤਾ ਕਿ ਹੁਣ ਆਪਣਾ ਅਸਲੀ ਰੰਗ ਦਿਖਾਓ, ਜੋ ਭਗਤ ਸਿੰਘ ਦਾ ਰੰਗ ਦਿਖਾਉਣ ਦਾ ਤੁਹਾਨੇ ਭੁਲੇਖਾ ਖੜਾ ਕੀਤਾ ਕਿ ਹੁਣ ਉਹ ਚੱਕ ਦੋ, ਜੋ ਤੁਹਾਡੇ ਸਾਹਮਣੇ ਆ ਉਹ ਅਸਲੀ ਰੰਗ ਤੁਹਾਡੇ ਸਾਹਮਣੇ ਨਿਖੜ ਕੇ ਆ ਗਿਆ। ਕਿ ਜਦੋਂ ਸੰਯੁਕਤ ਕਿਸਾਨ ਮੋਰਚੇ ਨਾਲ ਮੀਟਿੰਗ ਹੁੰਦੀ ਆ, ਪਹਿਲਾਂ ਮੀਟਿੰਗ ਦੇ ਵਿੱਚੋਂ ਭੱਜਦਾ ਮੁੱਖ ਮੰਤਰੀ, ਉਸ ਤੋਂ ਬਾਅਦ ਉਹਨਾਂ ਦਾ ਚੰਡੀਗੜ੍ਹ ਕੂਚ ਰੋਕਣ ਦੇ ਲਈ ਉਹਨਾਂ ਦੀਆਂ ਗ੍ਰਿਫਤਾਰੀਆਂ ਕਰਦਾ। ਤੇ ਉੱਥੇ ਵੀ ਨਹੀਂ ਰੁਕਦੀ ਕਹਾਣੀ, ਉੱਥੇ ਵੀ ਨਹੀਂ ਰੁਕਦੀ। ਜਿਹੜਾ ਖਨੌਰੀ ਤੇ ਸ਼ੰਭੂ ਮੋਰਚੇ ਲੱਗੇ ਹੋਏ ਸੀ, ਉਹਨਾਂ ਨੂੰ ਚੁਕਵਾਉਣ ਵਾਸਤੇ ਜ਼ਬਰ ਕਰਦਾ। ਤੁਸੀਂ ਦੇਖੋ ਕਿ ਦੁਨੀਆ ਦੇ ਵਿੱਚ ਜੇ ਕਿਤੇ ਲੜਾਈ ਲੱਗੀ ਹੋਵੇ ਨਾ, ਤਾਂ ਕੁਝ ਅਸੂਲ ਨੇ ਲੜਾਈ ਦੇ। ਅਸੂਲ ਕੀ ਨੇ? ਕਿ ਜਦੋਂ ਗੱਲਬਾਤ ਹੋਣੀ ਆ, ਜਿਹੜੇ ਪੋਲੀਟੀਕਲ ਆਗੂ ਗੱਲਬਾਤ ਕਰਨ ਆਉਂਦੇ ਨੇ, ਉਹਨਾਂ ਦੇ ਆਉਣ ਦਾ ਰਸਤਾ ਤੇ ਉਹਨਾਂ ਨੂੰ ਜਾਣ ਤੱਕ ਦਾ ਰਸਤਾ ਜਿਹੜਾ ਉਹ ਦੇਣਾ ਹੁੰਦਾ, ਚਾਹੇ ਉੱਥੇ ਜੰਗ ਲੱਗੀ ਹੋਵੇ। ਪਰ ਬਹੁਤ ਅਫਸੋਸ ਦੀ ਗੱਲ ਆ ਕਿ ਉਹ ਮੋਰਚਿਆਂ ਦੇ ਆਗੂ ਜਦੋਂ ਗੱਲਬਾਤ ਕਰਦੇ ਨੇ ਤਾਂ ਭਗਵੰਤ ਮਾਨ ਅਸਲੀ ਰੰਗ ਆ ਜਿਹੜਾ ਆਪਣਾ ਕੇਜਰੀਵਾਲ ਦਾ ਦਿੱਤਾ ਹੋਇਆ ਉਹ ਦਿਖਾਉਂਦਾ ਤੇ ਉਹਨਾਂ ਨੂੰ ਉੱਥੋਂ ਚੱਕਦਾ ਤੇ ਉਹ ਮੋਰਚੇ ਚੁਕਵਾ ਦਿੱਤੇ ਜਾਂਦੇ ਨੇ। ਇਹਦੇ ਨਾਲ ਹੀ ਚਾਹੇ ਨਸ਼ਿਆਂ ਦੇ ਨਾਂ ਦੇ ਉੱਪਰ ਜਾਂ ਗੈਂਗਸਟਰਾਂ ਦੇ।